ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਆ ਜੀ? ਆਜੋ ਜਲਦੀ ਜਲਦੀ ਜੁੜੋ ਜੀ ਲਾਈਵ 'ਚ। ਹਾਂਜੀ, ਅਸੀਂ ਲੇਟ ਹੋ ਗਏ। ਅਸੀਂ ਵੇਟ ਕਰਦੇ ਸੀ ਵੀ ਮੇਰੇ ਹਸਬੈਂਡ ਆਉਣਗੇ, ਉਹਨਾਂ ਨਾਲ ਪਾਉਂਗੀ ਤੇ ਪਰ ਨਹੀਂ ਆਏ, ਉਹ ਹਲੇ ਲੇਟ ਨੇ। ਤਾਂ ਫਿਰ ਮੈਂ ਹੌਟਸਪੌਟ ਕੀਤਾ ਫੋਨ, ਦੂਸਰਾ ਫੋਨ ਨਾਲ ਅਟੈਚ ਕਰਕੇ ਫਿਰ ਲਾਇਆ ਜੀ ਲਾਈਵ। ਆਓ ਜੀ ਜਲਦੀ ਜਲਦੀ ਲਾਈਵ ਦੇ ਵਿੱਚ। ਹੈਲੋ ਜੀ, welcome ਆ ਜੀ ਤੁਹਾਡਾ। ਹੋਰ ਦੱਸੋ ਟੀਨਾ ਜੀ, ਕਿਵੇਂ ਹੋ? ਹੋਰ ਹੀਨਾ ਹੋਰੇ ਸਾਰੇ ਬੱਚਾ ਪਾਰਟੀ ਸਾਰੇ ਠੀਕ ਆ? ਖਾਣਾ ਪੀਣਾ ਹੋ ਗਿਆ ਤੁਹਾਡਾ ਸਾਰਿਆਂ ਦਾ? ਹੈਲੋ ਪਿੰਕੀ ਜੀ, ਪਿੰਕੀ ਜੀ, ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਜੀ, ਕਿਵੇਂ ਹੋ? ਘਰ ਪਰਿਵਾਰ ਜੀ ਸਾਰੇ ਠੀਕ ਹੈ ਜੀ? ਠੀਕ ਹੈ, ਓਕੇ ਜੀ, ਓਕੇ, ਠੀਕ ਹੀ ਚਾਹੀਏ। ਹਾਂਜੀ, ਪਹੁੰਚੋ ਜੀ ਜਲਦੀ ਜਲਦੀ। ਰੋਟੀ ਖਾ ਲਈ? ਹਾਂਜੀ, ਖਾ ਲਈ ਜੀ ਰੋਟੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਲਦੀ ਜਲਦੀ ਪਹੁੰਚੋ ਜੀ। ਆਪ ਕੈਸੇ ਹੋ? ਹਾਂਜੀ, ਬਹੁਤ ਬੜੀਆ। ਟੀਨਾ ਦੇ ਆਉਣ ਨਾਲ ਹੋਰ ਵੀ ਬਹੁਤ ਵਧੀਆ ਹੋ ਗਏ ਟੀਨਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਵਾਜ਼ ਆ ਰਹੀ ਹੈ ਅਮਰੀਕ? ਹੈਲੋ ਜੀ, ਆਓ ਜੀ, ਆਓ ਜਲਦੀ ਜਲਦੀ।
ਫੋਨ ਤੋਂ ਆਵਾਜ਼ ਨਹੀਂ ਆਉਂਦੀ ਯਾਰ, ਕੀ ਗੱਲ ਹੈ?
ਵੀਰ ਜੀ ਕੈਸੇ ਹੈ? ਹਾਂਜੀ ਵੀਰ ਜੀ ਵਧੀਆ, ਤੇ ਉਹ ਅੱਜ ਆਏ ਨਹੀਂ ਹੈਗੇ ਹਲੇ। ਉਹ ਉੱਥੇ ਨਾ ਜਿੱਥੇ ਗੱਡੀਆਂ ਖੜ੍ਹਦੀਆਂ ਨੇ ਸਟੈਂਡ 'ਚ, ITI ਤੇ ਜੀ, ਉੱਥੇ ITI ਚੌਂਕ, ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਨੇ ਅੱਜ, ਪਰਸੋਂ ਨੂੰ ਭੋਗ ਪੈਣੇ ਨੇ। ਰੋਟੀ ਖਾ ਲਈ ਮੈਂ। ਤਰਨ ਵੀ ਜਮੀ ਅੱਤ ਹੈਗਾ। ਹਾਂਜੀ, ਪਹੁੰਚੋ ਜੀ ਜਲਦੀ ਜਲਦੀ, ਲਾਈਵ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ। ਵੀਰ ਜੀ ਅਭੀ ਆਏ ਨਹੀਂ ਅੱਜ ਤੋਂ। ਪਰ ਬੀਬੀ ਜੀ ਆ ਜਾਏਗੀ। ਆ ਬੈਠੀ ਹੈ ਬੀਬੀ ਜੀ, ਇਹ ਉਹ ਬੈਠੀ ਹੈ, ਉਹ ਬੈਠੀ ਹੈ, ਦੇਖੋ। ਵਾਓ ਕੁਲਰਾਜ ਕੌਰ, ਸਤਿ ਸ੍ਰੀ ਅਕਾਲ ਜੀ ਆਂਟੀ ਜੀ ਐਂਡ ਅੰਕਲ ਜੀ। ਬੇਟਾ ਜੀ ਸਤਿ ਸ੍ਰੀ ਅਕਾਲ। ਹੋਰ ਪੁੱਤਰ ਕਿਵੇਂ ਆ? ਘਰ ਪਰਿਵਾਰ ਸਾਰੇ, ਹੋਰ ਮੰਮੀ ਡੈਡੀ ਹੋਰੇ ਸਾਰੇ ਠੀਕ ਆ? Welcome ਮੇਰੇ ਪੁੱਤ ਦਾ। ਹੋਰ ਦੱਸੋ ਕਿਵੇਂ ਪੁੱਤਰ? ਹਾਂ ਪੁੱਤਰ, ਤੇਰਾ ਅੰਕਲ ਆਇਆ ਨਹੀਂ ਹਲੇ, ਆਉਣ ਵਾਲੇ ਨੇ ਪੁੱਤਰ। ਹੋਰ ਦੱਸੋ ਕਿਵੇਂ ਹੋ? ਹੈਲੋ ਅਨੀਤਾ ਜੀ, ਹਾਂਜੀ ਪਹੁੰਚ ਗਏ। ਹਾਂਜੀ ਅਨੀਤਾ ਜੀ ਬੋਲੋ ਜੀ। ਪੁੱਤਰ ਆਪਣੇ ਹਲੇ ਸਹੇਲੀਆਂ ਆਈਆਂ ਨਹੀਂ ਹਨਾ ਚੁਗਲੀਆਂ ਕਰਨ ਵਾਲੀਆਂ, ਪਹੁੰਚੇ ਨਹੀਂ ਹੈਗੇ। ਹਾਏ ਕੁਲਰਾਜ, ਕੈਸੇ ਹੋ? ਦੱਸ ਪੁੱਤਰ ਕੈਸੇ ਹੋ? ਰਿਪਲਾਈ ਕਰ ਦੋ ਭੈਣ। ਕੁਲਰਾਜ ਪੁੱਤਰ ਰੋਟੀ ਖਾ ਲਈ? ਪੁੱਤ ਹਾਂ ਆਪਣਾ ਟੀਨਾ, ਇਹ ਨਾ ਬੇਟਾ ਗਾ ਮੇਰਾ ਤੇ ਆਪਦੇ ਚਾਚੂ ਵਾਲੇ ਫੋਨ ਤੋਂ ਕਰੀ ਜਾਂਦਾ, ਤਾਈਓ ਨਹੀਂ ਮੈਂ ਬੋਲਦੀ ਹੈਗੀ। ਆਪਦੇ ਚਾਚੂ ਵਾਲੇ ਫੋਨ ਤੋਂ ਲੱਗਿਆ ਪਿਆ ਕਰਨ ਕਮੈਂਟ, ਤਾਂ ਹੀ ਨਹੀਂ ਮੈਂ ਬੋਲਦੀ ਹੈਗੀ। ਹਾਂਜੀ ਆਂਟੀ ਜੀ ਖਾ ਲਈ ਰੋਟੀ। ਓਕੇ ਪੁੱਤਰ, ਓਕੇ। ਅੱਛਾ ਜੀ, ਓਕੇ ਓਕੇ ਜੀ, ਓਕੇ। ਆਹ ਦੇਖੋ ਉਧਰ, ਉਹ ਉਧਰ ਫੋਨ ਚੱਕੀ ਬੈਠਾ ਗਾ, ਉਹ ਲੱਗੇ ਕਮੈਂਟ ਕਰਨ, ਲਿਖੀ ਜਾਂਦਾ ਭੈਣ ਕਿਵੇਂ ਆ।
ਹਾਂਜੀ, ਆਓ ਜੀ ਜਲਦੀ ਜਲਦੀ, 9 ਜਣੇ ਨੇ ਲਾਈਵ 'ਚ ਤੇ ਲਾਈਕ ਇੱਕਾ ਟੀਨਾ ਜੀ ਦਾ। ਕਮੈਂਟ ਕਰੋ ਜਲਦੀ ਜਲਦੀ। ਅਨੀਤਾ ਜੀ, ਕਿਵੇਂ ਚੱਲਦੀ ਹੈ ਵਿਆਹ ਦੀ ਤਿਆਰੀ? ਹਾਂਜੀ, ਦੱਸੋ ਜੀ। ਵਿਆਹ ਦੀ ਤਿਆਰੀ ਕਿਵੇਂ ਚੱਲ ਰਹੀ ਆ ਅਨੀਤਾ? ਅਸੀਂ ਵੀ ਕੱਪੜਾ ਲੀੜਾ ਸਮਾਈ ਜਾਂਦੇ ਹਾਂ, ਬਸ ਤਿਆਰੀਆਂ ਖਿੱਚੀ ਜਾਂਦੇ ਹਾਂ ਤੇਰੇ ਵਿਆਹ 'ਚ ਆਉਣ ਵਾਸਤੇ। ਠੰਡ ਬੜੀ ਆ, ਹਲੇ ਕੋਈ ਤਿਆਰੀ ਨਹੀਂ।
ਜੋਗਿੰਦਰ ਆ ਕੇ ਫੋਨ ਚੱਕ ਲੈ ਹੈਨਾ, ਜੋਗਿੰਦਰ ਆ ਕੇ ਫੋਨ ਚੱਕ ਲੈ।
ਚੰਗਾ, ਦੁੱਧ ਫੜਾਉਣਾ ਤੈਨੂੰ।
ਕੁਛ ਨਹੀਂ ਹੁੰਦਾ, ਠੰਡ ਠੁੰਡ, ਤਿਆਰੀਆਂ ਤਾਂ ਕਰੋ। ਕੁਲਵਿੰਦਰਜੀਤ ਜੀ ਨਹੀਂ ਆਏ ਅੱਜ, ਹਲੇ ਪਹੁੰਚੇ ਨਹੀਂ ਪੁੱਤ। ਦੇਖੋ ਜੇ ਆ ਜਾਣ। ਫਸਟ ਸੈਕਿੰਡ ਤਾਂ ਤੁਸੀਂ ਹੋ ਹਲੇ, ਤੁਸੀਂ ਖਿੱਚੀ ਚੱਲੋ ਕਿਰਾ ਕੰਮ। ਕਮੈਂਟ ਜਲਦੀ। ਕਿਹਦਾ ਫੋਨ ਸੀ ਪੁੱਤ? ਚੰਗਾ। ਸਿੰਪਲ ਸਾਦੀ ਹੀ ਤਿਆਰੀ ਕਿਆ ਕਰਨੀ ਹੈ। ਚਲੋ ਕੋਈ ਗੱਲ ਨਹੀਂ ਟੀਨਾ, ਬਹੁਤ ਵਧੀਆ ਉਹੀ ਹੈ ਨਾ। Welcome ਜੀ, welcome. Very nice Tejinder Sandhu, thank you ਜੀ। ਹੋਰ ਦੱਸੋ ਕਿਵੇਂ ਹੋ, ਘਰ ਪਰਿਵਾਰ ਸਾਰੇ ਠੀਕ ਹੈ ਜੀ? Welcome ਆ ਜੀ ਤੁਹਾਡਾ ਸਾਡੇ ਚੈਨਲ ਤੇ। ਜਿਹੜਾ ਭੈਣ ਭਰਾ ਕੋਈ ਪਹਿਲੀ ਵਾਰੀ ਆਉਂਦਾ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਲਾਈਕ ਦਾ ਬਟਨ ਦਬਾ ਦਿਆ ਕਰੋ। ਨਾ ਅੱਜ ਆਪਣੇ ਵੈਦ ਸਾਹਿਬ ਪਹੁੰਚੇ ਨੇ ਵੀ ਭਾਈ ਜਾਈਏ ਆਪਾਂ ਲੈਬ 'ਚ ਹਨਾ। ਕਈ ਵਾਰੀ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਦਵਾਈ ਬੂਟੀ ਦੇਣੀ ਪੈ ਜਾਂਦੀ ਆ। ਅੱਜ ਨਾ ਮੈਂ ਚਾਹ ਪੀ ਕੇ ਬੈਠੀ ਹੈਗੀ ਲੈਬ ਤੇ, ਬਾਸੀਆਂ ਫੇਰ ਵੀ ਲੱਗ ਰਹੀਆਂ ਨੇ ਕਾਰਨ। ਵਧੀਆ ਟੀਨਾ, ਸਿੰਪਲ ਵਿਆਹ ਹੀ ਵਧੀਆ ਹੈਗਾ, ਖਰਚਾ ਕਰਨ ਦੀ ਲੋੜ ਨਹੀਂ ਹੈਗੀ ਐਵੇਂ, ਖਰਚੇ ਦਾ ਕੀ ਫਾਇਦਾ ਕਰਕੇ ਹਨਾ। ਮੈਂ ਪਹਿਣ ਲੱਗੀ ਮੈਂ।
ਕੱਲ੍ਹ ਵੈਦ ਜੀ ਘਬਰਾ ਗਏ ਸੀ ਇੰਨੇ ਬੰਦੇ ਦੇਖ ਕੇ, ਤਾਂ ਹੀ ਅੱਜ ਤੱਕ ਨਹੀਂ ਆਏ। ਅਨੀਤਾ ਜੀ ਚਾਹ ਬਣਾਉਣ ਲੱਗ ਗਏ। ਓਕੇ ਓਕੇ, ਬਣਾ ਲਿਆ ਬਣਾ ਲਿਆ ਅਨੀਤਾ, ਚਾਹ ਬਣਾ ਕੇ ਲਿਆ ਟੀਨਾ। ਮੈਂ ਤਾਂ ਪੀ ਕੇ ਚਾਹ ਫੇਰ ਲੱਗੀ ਹਾਂ। ਖਰਚ ਦੀ ਗੱਲ ਨਹੀਂ, ਮੇਰਾ ਕੋਈ ਵੀ ਨਹੀਂ ਹੈ। ਕੋਈ ਗੱਲ ਨਹੀਂ, ਅਸੀਂ ਸਾਰੇ ਤੇਰੇ ਆ, ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ, ਅਸੀਂ ਸਾਰੇ ਹੀ ਆ ਤੇਰੇ। ਐਨੀ ਟੈਨਸ਼ਨ ਨਾ ਲੈ, ਸਾਨੂੰ ਵੀਡੀਓ ਕਾਲ ਲਾ ਲਈ ਜੇ ਨਾ ਪਹੁੰਚੇਗੇ, ਠੀਕ ਹੈ ਨਾ? ਐਨੀ ਟੈਨਸ਼ਨ ਨਹੀਂ ਲੈਂਦੇ ਹੁੰਦੇ, ਸਾਰੇ ਅਸੀਂ ਤੇਰੇ ਆ, ਕੋਈ ਗੱਲ ਨਾ। ਅਨੀਤਾ ਜੀ ਸਾਨੂੰ ਬੁਲਾ ਲਿਓ ਵਿਆਹ 'ਤੇ। ਫਿਰ ਆ ਦੇਖ, ਇੰਨੇ ਮੈਂਬਰ ਹਾਂ ਅਸੀਂ, ਕੋਈ ਕਹਿੰਦਾ ਮੈਂ ਪਲਾਜੋ ਬਣਵਾਊਂ, ਕੋਈ ਕਹਿੰਦਾ ਮੈਂ ਸਰਾਰਾ ਸੂਟ ਬਣਵਾਊਂ ਹੈਂ, ਅਤੇ ਕੋਈ ਕਹਿੰਦਾ ਮੈਂ ਖੁੱਲ੍ਹੀ ਸਲਵਾਰ ਵਾਲਾ ਬਣਾਊਂ। ਕਿਸੇ ਨੇ ਰੋੜਾ ਮਾਰਿਆ। ਤੁਸੀਂ ਆਉਣਾ ਹੀ ਨਹੀਂ। ਨਹੀਂ ਨਹੀਂ, ਆ ਜਾਂਗੇ, ਕੋਈ ਟੈਨਸ਼ਨ ਨਹੀਂ। ਹੈਲੋ ਜੀ, ਅਸੀਂ ਜਗਰਾਉਂ ਤੋਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ? Thank you ਜੀ, thank you Jagraon ਵਾਲਿਓ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇੱਧਰ ਪਹੁੰਚ ਚੁੱਕੇ ਨੇ ਜੀ ਤੁਹਾਡੇ ਅੰਕਲ।
ਬਾਏ ਬਾਏ। ਸੰਤ ਸਨੇੜਾ ਪਹੁੰਚ ਗਏ ਜੀ ਲੈ ਕੇ।
ਗੱਡੀ ਨਹੀਂ ਲੈ ਕੇ ਆਏ ਤੁਸੀਂ?
ਗੱਡੀ ਮੋਟੇ ਕੋਲੇ ਆ।
ਅੱਛਾ, ਮੈਂ ਆਖਿਆ ਇੰਨਾ ਖੜਕਾ ਹੋਇਆ, ਕਿਸੇ ਨੇ ਡਲਾ ਡੁਲਾ ਮਾਰਿਆ ਮੈਂ ਕਿਤੇ।
ਗੱਡੀ ਉਹਦੇ ਕੋਲੇ, ਨੰਦੀ ਕੋਲੇ।
ਤਰਨ ਦੇ ਦੇ ਪੁੱਤ।
ਪਾਸਪੋਰਟ ਕੀਤਾ।
ਸੁਖਵਿੰਦਰ welcome ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਦੱਸੋ ਜੀ, ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਆ ਜੀ? ਹਾਂਜੀ, ਭੈਣ ਜੀ ਪਹੁੰਚ ਗਏ ਸਾਡੇ, ਗੁਰਮੀਤ ਕੌਰ ਗਿੱਲ ਮਲੋਟ ਤੋਂ।
ਜੋੜਦਾ ਨਹੀਂ ਇੱਕ ਤੋਂ।
ਅਮਨ, ਤੁਸੀਂ ਕਿੰਨੇ ਵਜੇ ਲਾਈਵ ਹੁੰਦੇ ਹੋ? ਕੱਲ੍ਹ ਦਾ ਮੇਰਾ ਕਮੈਂਟ ਨਹੀਂ ਪਹੁੰਚਿਆ ਤੁਹਾਡੇ ਕੋਲ, ਪਤਾ ਨਹੀਂ ਕੀ ਵਜ੍ਹਾ ਸੀ। ਹਾਂਜੀ ਭੈਣੇ, ਮੈਂ ਨਾ ਰਿਪਲਾਈ ਵੀ ਕੀਤਾ ਸੀ ਤੁਹਾਨੂੰ, ਅਤੇ ਬਸ ਮੈਂ ਹੁਣੇ ਹੋਈ ਹਾਂ, 10 ਕੁ ਮਿੰਟ ਹੋਏ ਨੇ ਮੈਨੂੰ ਲਾਈਵ ਹੋਏ ਨੂੰ। ਹੁਣ 7:30 ਵਜੇ ਹੁੰਦੇ ਹੁੰਦੇ ਅਸੀਂ, ਅਤੇ ਅੱਜ ਤੁਹਾਡੇ ਵੀਰ ਜੀ ਹੈ ਨਹੀਂ ਸੀਗੇ, ਇਹ ਹੁਣ ਆਏ ਨੇਗੇ, ਅਤੇ ਮੈਂ ਫਿਰ ਹੋਟਸਪੋਟ ਕਰਕੇ ਫਿਰ ਮੈਂ ਹੁਣ ਇਹਨਾਂ ਨਾਲ ਜੋੜਾਂ।
ਹਾਂ, ਇਹ ਜ਼ਰੂਰੀ।
ਕੋਈ ਨਹੀਂ, ਜੋੜਦਾ ਖੜਾ 2 ਮਿੰਟ, ਕੱਪੜੇ ਪਾ ਕੇ।
ਹਾਂ, ਕੁਲਰਾਜ ਬੁਲਾ ਰਹੀ ਹੈ, ਹੈਲੋ ਅੰਕਲ ਜੀ।
ਕਾਲ ਭਾਈ, ਕਰ ਦੋ 2 ਮਿੰਟ।
ਪੁੱਤ, ਹਾਲੇ ਕੱਪੜੇ ਬਦਲੀ ਜਾਂਦਾ ਤੇਰਾ ਅੰਕਲ, ਆਉਣ ਸਾਰ ਕੱਪੜੇ ਚੇਂਜ ਕਰਕੇ ਫੇਰ ਬੁਲਾਉਣਗੇ। ਸਤਿ ਸ੍ਰੀ ਅਕਾਲ। ਹੈਲੋ ਅਮਨ ਜੀ, ਅੱਜ ਇੰਨੀ ਠੰਡ ਕਰਾ ਦਿੱਤੀ। ਹਾਏ ਹਾਏ ਭੈਣੇ।
ਮਤਲਬ ਕਿੰਨੇ ਜੂ ਆਪਣੇ?
ਮਨਿੰਦਰ ਬਰਾੜ ਭੈਣੇ, welcome ਤੁਹਾਡਾ। ਹੋਰ ਦੱਸੋ ਕਿਵੇਂ ਹੋ, ਘਰ ਪਰਿਵਾਰ ਸਾਰੇ ਠੀਕ ਹੈ ਭੈਣੇ? Thank you, ਤੁਸੀਂ ਮੇਰੇ ਲਾਈਵ 'ਚ ਆਏ। ਸਭ ਕੁ ਠੀਕ ਠਾਕ ਹੈ ਜੀ, ਬਹੁਤ ਵਧੀਆ ਲੱਗਾ ਤੁਸੀਂ ਹਾਲ ਚਾਲ ਪੁੱਛਿਆ। ਹੋਰ ਭੈਣੇ, ਹੋ ਗਏ ਫ੍ਰੀ?
ਲੈ ਛੱਡ ਲਾ ਫਿਰ।
ਮੈਨੂੰ ਪਤਾ ਨਹੀਂ ਕਿਵੇਂ ਕੀ ਕੋਡ ਵਰਡ ਇਹਦਾ।
ਛੱਡਿਆ ਹੋਇਆ ਉਧਰ ਆਪੇ।
ਉਹਦਾ ਬੰਦ ਕਰ ਦੇ, ਵਾਈਫਾਈ ਚੱਲੂ ਦੁਬਾਰਾ ਚੈੱਕ ਕਰ।
ਤੁਸੀਂ ਲਾਓ।
ਇੱਕ ਮਿੰਟ ਭਾਈ ਗੁੜੀਆ, ਚੱਲਦੇ ਆ। ਬੰਦ ਕਰਤਾ ਤਾਂ ਨਹੀਂ ਹੌਟਸਪੌਟ?
ਕੁਲਰਾਜ, ਪੇਪਰ ਕੈਸਾ ਹੁਆ?
ਲੈ ਉਤਾਰ।
ਹਾਂ ਦੱਸ ਕੁਲਰਾਜ, ਪੇਪਰ ਕਿਵੇਂ ਹੋਇਆ ਪੁੱਤ?
ਪਤਾ ਨਹੀਂ ਆ ਚੱਲਦਾ ਰਹੂਗਾ ਤਾਂ ਫਿਰ।
ਪੇਪਰ ਹੈਗਾ ਸੀ ਅੱਜ ਤਾਂ ਸੰਡੇ ਸੀ ਪੁੱਤ।
ਜੇ ਬੰਦ ਕਰ ਦੇਂਗੇ ਨੈਟ ਉਹ ਬੰਦ ਹੌਟਸਪੌਟ ਕੱਟੇ।
ਹਾਂਜੀ ਅਮਨ ਜੀ, ਸਾਰੇ ਵਧੀਆ। ਮੈਂ ਤਾਂ ਦੂਜੀ ਆਈਡੀ ਤੋਂ ਰੋਜ਼ ਹੀ ਲਾਈਵ ਦੇਖਦੀ ਹਾਂ। ਓਕੇ ਓਕੇ ਭੈਣੇ, thank you, ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਭੈਣੇ। ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਭੈਣੇ, ਮੈਂ ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ ਗਾ। ਦੇ ਦੇਣਾ ਤਾਂ।
ਨਾ ਚਲਾਈਏ ਇਹਨੂੰ, ਚੱਲਦਾ ਰੱਖ ਨੂੰ।
ਅੱਛਾ ਜੀ, ਸਮਝ ਅੱਜ ਥੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਜਿਹੜੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਆ ਕਰੋ ਜੀ। ਕੁਲਵਿੰਦਰ ਕੌਰ ਲੁਧਿਆਣੇ ਤੋਂ ਗਰੇਵਾਲ, ਬਹੁਤ ਵਧੀਆ ਲੱਗਦੇ ਹੋ ਭੈਣੇ। Thank you ਭੈਣੇ, thank you, welcome ਭੈਣੇ ਕੁਲਵਿੰਦਰ ਕੌਰ ਜੀ। ਹੋਰ ਦੱਸੋ ਭੈਣੇ, ਘਰ ਪਰਿਵਾਰ ਸਾਰੇ ਠੀਕ ਹੈ ਭੈਣੇ? Thank you, ਤੁਸੀਂ ਮੇਰੇ ਲਾਈਵ 'ਚ ਆਏ, ਬਹੁਤ ਬਹੁਤ ਧੰਨਵਾਦ ਭੈਣੇ। ਪਰਿਵਾਰ ਹੋਰ ਸਾਰੇ ਠੀਕ ਹੈ ਜੀ ਭੈਣੇ? ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਤਨਾਮ ਵਾਹਿਗੁਰੂ ਜੀ। ਹੈਲੋ ਜੀ, ਹੈਲੋ, welcome ਆ ਜੀ ਤੁਹਾਡਾ। ਦੀਦੀ ਆ ਅੱਗੇ ਬਾਅਦ ਕੀ ਤੁਸੀਂ ਕਿੱਥੇ ਜਾਣਾ?
ਆ ਗਏ ਵੈਦ, ਤੁਸੀਂ ਕਿੱਥੇ ਜਾਣਾ? ਠੀਕ, thank you dear sister, ਮੇਰੀ ਤਾਂ ਫੁੱਲ ਸਪੋਰਟ ਆ। ਓਕੇ ਓਕੇ ਭੈਣੇ, ਬਹੁਤ ਬਹੁਤ ਧੰਨਵਾਦ।
ਆਹ ਦੇਖ ਲਓ, ਪਹਿਲਾਂ ਆਹ ਪਾਉ ਰਾਜ ਦੀ ਮੰਮੀ ਬੋਲਦੀ ਆ ਭਾਈ।
ਸਤਿ ਸ੍ਰੀ ਅਕਾਲ ਜੀ, ਮੈਂ ਕੁਲਰਾਜ ਦੀ ਮੰਮੀ। ਓਕੇ ਜੀ, ਓਕੇ, thank you ਭੈਣੇ, ਤੁਸੀਂ ਵੀ ਪਹੁੰਚ ਗਏ ਲਾਈਵ 'ਚ, ਬਹੁਤ ਬਹੁਤ ਧੰਨਵਾਦ ਭੈਣੇ। ਤੁਹਾਡੀ ਗੁੜੀਆ ਭੈਣੇ ਬਹੁਤ ਪਿਆਰੀ ਆ, ਬਹੁਤ ਗੱਲਾਂ ਕਰਦੀ ਆ। ਬਹੁਤ ਬਹੁਤ ਧੰਨਵਾਦ ਭੈਣੇ। ਹੋਰ ਦੱਸੋ ਭੈਣੇ, ਸਾਰੇ ਠੀਕ ਆ? ਰੋਟੀ ਪਾਣੀ ਹੋ ਗਿਆ ਭੈਣੇ? ਹਾਂ ਬੇਟਾ ਕੁਲਰਾਜ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹਾਂਜੀ, ਹੁਣੇ ਫ੍ਰੀ ਹੋਏ? ਓਕੇ ਜੀ, ਓਕੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਕੋਟੀ ਕੋਟੀ ਧੰਨਵਾਦ। ਤੁਸੀਂ ਮੇਰੇ ਲਾਈਵ 'ਚ ਆਏ, ਤੁਸੀਂ ਵੀ ਹਾਜ਼ਰੀ ਲਵਾਈ ਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੇ ਨੂੰ।
ਹਾਂਜੀ, ਜਿਨ੍ਹਾਂ ਨੇ ਨਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੀ YouTube family ਨੂੰ। ਹਾਂਜੀ, ਹੋਰ ਸੁਣਾਓ ਕਿੱਦਾਂ ਜੀ? ਸ੍ਰੀ ਅਖੰਡ ਪਾਠ ਸਾਹਿਬ ਇਸ ਦੇ ਕਾਰਨ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਬੇਟਾ। ਹਾਂ ਕੁਲਰਾਜ ਬੇਟਾ, ਸਤਿ ਸ੍ਰੀ ਅਕਾਲ ਪੁੱਤਰ, ਹੋਰ ਸੁਣਾਓ ਕੀ ਹਾਲ ਚਾਲ ਆ? ਘਰ ਪਰਿਵਾਰ ਠੀਕ ਆ ਬੇਟਾ ਸਾਰੇ, ਮੰਮੀ ਡੈਡੀ ਤੇਰੇ? Thank you ਬੇਟਾ, ਧੰਨਵਾਦ।
ਪੂਜਾ ਸ਼ਰਮਾ, ਬਹੁਤ ਵਧੀਆ ਵੀਡੀਓ ਹੁੰਦੀਆਂ ਨੇ ਭੈਣ। Thank you ਜੀ, thank you. ਕੇ ਗੇਮਰ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਲਿਖਣ ਨੂੰ ਇੱਕ ਪਾਠੀ ਆ। ਅਮਨ, ਫਿਕਰ ਨਾ ਕਰ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ। Thank you ਭੈਣੇ, thank you, ਬਹੁਤ ਬਹੁਤ ਧੰਨਵਾਦ ਭੈਣੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਭੈਣੇ। ਸਤਿ ਸ੍ਰੀ ਅਕਾਲ ਅੰਕਲ ਆਂਟੀ ਜੀ। ਸਤਿ ਸ੍ਰੀ ਅਕਾਲ ਪੁੱਤਰ ਜੀ, ਹੋਰ ਦੱਸੋ ਕਿਵੇਂ ਹੋ? ਇੱਧਰ ਆ ਗਈ ਕੁਲਰਾਜ।
ਹਾਂਜੀ ਬੇਟਾ ਕੁਲਰਾਜ, ਕੀ ਹਾਲ ਚਾਲ ਆ ਬੇਟਾ? ਹੋਰ ਘਰ ਪਰਿਵਾਰ ਠੀਕ ਆ ਪੁੱਤਰ?
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਅੱਜ ਡਾਕਟਰ ਆਇਆ ਨਹੀਂ ਆਪਣਾ ਬੈਦ ਦਾ?
<laughs> ਹਾਂਜੀ ਹਾਂਜੀ, ਸਾਰੇ ਹੀ ਲਾਈਵ ਵੇਖੀ ਜਾਂਦੇ ਆ। ਓਕੇ ਪੁੱਤ, ਓਕੇ। ਮੇਰੇ ਵੱਲੋਂ ਵੀ ਵੀਰ ਜੀ ਹੁਣਾਂ ਨੂੰ ਸਤਿ ਸ੍ਰੀ ਅਕਾਲ ਬੋਲ ਦਿਓ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਾਰੇ ਜਣੇ ਲਾਈਵ ਨੂੰ ਲਾਇਕ ਜ਼ਰੂਰ ਕਰ ਦਿਓ ਜੀ। ਜਿਨ੍ਹਾਂ ਨੇ ਨਹੀਂ ਕੀਤਾ, ਲਾਈਵ ਨੂੰ ਲਾਇਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਿਹੜੇ ਪਹਿਲੀ ਵਾਰ ਆਏ ਨੇ।
ਤੇ ਲੰਬੇ ਲੰਬੇ ਕਮੈਂਟ ਕਰਿਆ ਕਰੋ ਭਾਈ, ਕਿਉਂਕਿ ਨੈੱਟ ਮਚਾਉਣ ਦਾ ਫੇਰ ਹੀ ਫਾਇਦਾ ਬੇਟਾ। ਜੇ ਲੰਬੇ ਲੰਬੇ ਕਮੈਂਟ ਕਰੋਗੇ ਸਾਡਾ ਫੇਰ ਹੀ ਸਾਨੂੰ ਕੁਛ ਹੋਊਗਾ।
ਵੈਦ ਨਹੀਂ ਪੜਦੇ ਵੱਲ ਨੂੰ ਗਏ ਨੇ, ਪਹਾੜਾਂ ਵੱਲ ਗਏ ਨੇ ਉਹ ਤਾਂ। ਉਹ ਮੈਨੂੰ ਲੱਗਦਾ ਪਹਾੜਾਂ 'ਚ ਕਿਤੇ ਰੁਲ ਰਲ ਨਾ ਗਏ ਹੁਣ ਕੁਲਰਾਜ, ਉਹ ਤਾਂ ਪਹਾੜਾਂ 'ਚ ਹੀ ਰੁਲ ਗਏ।
ਹੋਇਆ ਨਹੀਂ ਟੀਨਾ ਅੱਜ?
ਟੀਨਾ ਤਾਂ ਆ ਰਹੀ ਸੀ, ਟੀਨਾ ਚਾਹ ਬਣਾਉਣ ਗਈ ਹੋਈ ਆ।
ਅੱਛਾ।
ਹੈਲੋ ਜੀ ਦੀਦੀ, ਸਤਿ ਸ਼੍ਰੀ ਅਕਾਲ ਜੀ, welcome ਭੈਣੇ। ਹੋਰ ਦੱਸੋ ਕਿਵੇਂ ਹੋ? ਘਰ ਪਰਿਵਾਰ ਸਾਰੇ ਠੀਕ ਆ ਭੈਣੇ? ਹੋ ਗਏ ਫ੍ਰੀ? ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਇਹ ਕੁਛ ਕੁਛ ਖਾਣ ਨੂੰ ਥੋੜਾ ਥੋੜਾ ਖਾਣ ਕੀ ਨਹੀਂ ਕਰ।
ਉਹ
ਪੌਣਾ ਕਿਲੋ ਦਾ।
ਭੇੜੇ ਪਈ ਸੀ ਵੀ ਦੇ ਦਿੰਦੇ।
ਅੱਜ ਭੈਣ ਵੀ ਨਹੀਂ ਆਈ ਹੈਗੀ, ਕੁਲਵਿੰਦਰਜੀਤ ਭੈਣ ਪਤਾ ਨਹੀਂ ਕਿੱਧਰ ਗਏ, ਉਹ ਵੀ ਹਲੇ ਪਹੁੰਚੇ ਨਹੀਂ ਹੈਗੇ।
ਭੈਣ ਦਾ ਟਾਈਮ ਨਹੀਂ ਹੋਇਆ ਭਾਈ, 8:15 ਵਜੇ ਆਊ ਭੈਣ ਦਾ।
ਰੌਣਕੀ ਰਾਮ ਪਹੁੰਚੇ ਨਹੀਂ ਹਲੇ। ਅਸੀਂ ਠੀਕ ਆ ਦੀਦੀ, ਤੁਸੀਂ ਸੁਣਾਓ? ਹਾਂਜੀ ਭੈਣੇ, ਬਹੁਤ ਵਧੀਆ, ਤੁਹਾਡੇ ਆਉਣ ਨਾਲ ਅਸੀਂ ਹੋਰ ਵੀ ਵਧੀਆ ਹੋ ਗਏ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਵੀਰ ਜੀ ਕੋ ਮੇਰੀ ਤਰਫ ਸੇ ਹੈਲੋ ਬੋਲ ਦੋ।
ਕਿਉਂ? ਚਲੋ।
ਕਹਿੰਦਾ ਚਾਅ ਹੀ ਵਾਲਾ ਵਾ, ਤੜਕੇ ਖੋਆ ਕੱਢਾਂਗੇ।
ਸਾਡਾ ਦੁੱਧ ਉੱਥੇ ਲੈ ਜੂ ਪਾਟ ਤੇ ਜਾ ਕੇ ਦੋ ਖੋਆ ਕੱਢ ਲਾਂਗੇ ਤੇ ਬਣਾ ਲਾਂਗੇ। ਤੜਕੇ ਤੂੰ ਜਾਂਦਾ ਨਹੀਂ?
ਟੀਨਾ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ, ਹੈਲੋ ਕਰਦੇ।
ਸਤਿ ਸ੍ਰੀ ਅਕਾਲ ਗੁੱਡੀਆ, ਹੋਰ ਸੁਣਾਓ ਬੇਟਾ, ਕੀ ਹਾਲ ਚਾਲ ਆ? ਹੋਰ ਬੱਚੇ ਠੀਕ ਆ ਬੇਟਾ? ਮਾਮਾ ਸੀ ਲੱਗਦੀ ਜਦੋਂ ਬੱਚੇ ਹੋ ਗਏ।
ਹੋਰ ਦੀਦੀ ਕੀ?